ਬੱਚੇ ਕੁਦਰਤੀ ਤੌਰ 'ਤੇ ਹਰ ਚੀਜ਼ ਬਾਰੇ ਉਤਸੁਕ ਹੁੰਦੇ ਹਨ। ਉਹ ਬੇਅੰਤ ਸਵਾਲ ਪੁੱਛਦੇ ਨੇ ਅਤੇ ਇਹ ਸਮਝਣ ਦੀ ਕੋਸ਼ਿਸ਼ ਕਰਦੇ ਨੇ ਕਿ ਚੀਜ਼ਾਂ ਕਿਵੇਂ ਕੰਮ ਕਰਦੀਆਂ ਹਨ। ਇਹ ਉਤਸੁਕਤਾ ਉਹਨਾਂ ਨੂੰ ਆਪਣੇ ਆਲੇ-ਦੁਆਲੇ ਦੀ ਪੜਚੋਲ ਕਰਨ, ਪ੍ਰਯੋਗ ਕਰਨ ਅਤੇ ਸਿੱਖਣ ਲਈ ਪ੍ਰੇਰਿਤ ਕਰਦੀ ਹੈ। ਬੱਚੇ ਅਕਸਰ ਹੀ ਨਿਡਰਤਾ ਅਤੇ ਅੱਗੇ ਵਧਣ ਦੀ ਭਾਵਨਾ ਨਾਲ ਚੁਣੌਤੀਆਂ ਦਾ ਸਾਹਮਣਾ ਕਰਕੇ ਜਾਣਕਾਰੀ ਅਤੇ ਅਨੁਭਵ ਨੂੰ ਤੇਜ਼ ਰਫ਼ਤਾਰ ਨਾਲ ਜਜ਼ਬ ਕਰਦੇ ਹਨ। ਉਤਸੁਕਤਾ ਅਤੇ ਬੇਅੰਤ ਸੁਪਨਿਆਂ ਨਾਲ ਭਰਪੂਰ, ਗਿਆਨ ਲਈ ਉਸ ਦੀ ਅਧੂਰੀ ਪਿਆਸ, ਆਪਣੇ ਆਲੇ-ਦੁਆਲੇ ਦੇ ਸੰਸਾਰ ਦੀ ਤੀਬਰਤਾ ਨਾਲ ਖੋਜ ਕਰਨ ਲਈ ਤਿਆਰ-ਬਰ-ਤਿਆਰ, ਵਿਰਾਜ ਨਾਂ ਦਾ ਇਹ ਹੋਣਹਾਰ ਵਿਦਿਆਰਥੀ ਗੁੰਝਲਦਾਰ ਬੁਝਾਰਤਾਂ ਨੂੰ ਸੁਲਝਾਉਣ ਅਤੇ ਨਿੱਤ ਨਵੇਂ ਵਿਚਾਰਾਂ ਨਾਲ ਸਾਰਿਆਂ ਨੂੰ ਹੈਰਾਨ ਕਰ ਦਿੰਦਾ ਸੀ। ਵਿਰਾਜ ਨੂੰ ਐਤਵਾਰ ਵਾਲੇ ਦਿਨ ਇੱਕ ਸਥਾਨਕ ਵਿਗਿਆਨ ਮੇਲੇ ਵਿੱਚ ਜਾਣ ਦਾ ਮੌਕਾ ਮਿਲਿਆ, ਜਿੱਥੇ ਭੌਤਿਕ ਵਿਗਿਆਨ ਦੀ ਪ੍ਰਦਰਸ਼ਨੀ ਨੇ ਉਸ ਦਾ ਮਨ ਮੋਹ ਲਿਆ। ਵਸਤੂਆਂ ਦੇ ਘੁਮਾਵ ਅਤੇ ਹਿੱਲਣ ਦੇ ਤਰੀਕੇ ਤੋਂ ਪ੍ਰਭਾਵਿਤ, ਉਹ ਉਤਸੁਕਤਾ ਨਾਲ ਇੱਕ ਸਧਾਰਨ ਪੈਂਡੂਲਮ ਦੇ ਪ੍ਰਦਰਸ਼ਨ ਵਾਲੀ ਥਾਂ ਜਾ ਪਹੁੰਚਿਆ। ਇੱਕ ਵਿਗਿਆਨੀ ਨੇ ਉਸ ਨੂੰ ਸਮਝਾਇਆ ਕਿ ਸਤਰ ਜਾਂ ਸਟਰਿੰਗ ਦੀ ਲੰਬਾਈ ਅਤੇ ਪੈਂਡੂਲਮ ਦਾ ਭਾਰ ਕਿਵੇਂ ਪੈਂਡੂਲਮ ਦੀ ਘੁਮਾਵ ਗਤੀ ਜਾਂ ਸਵਿੰਗ ਸਪੀਡ ਨੂੰ ਨਿਰਧਾਰਤ ਕਰਦਾ ਹੈ। ਪ੍ਰਭਾਵਿਤ ਹੋ ਕੇ ਵਿਰਾਜ ਨੇ ਘਰ ਪਹੁੰਚਦੇ ਹੀ ਇਹ ਪ੍ਰਯੋਗ ਕਰਨ ਦਾ ਫੈਸਲਾ ਕੀਤਾ। ਉਸ ਨੇ ਤਾਰਾਂ ਦਾ ਇੱਕ ਲੰਮਾ ਟੁਕੜਾ ਲਿਆ ਅਤੇ ਇੱਕ ਸਿਰੇ ਨਾਲ ਇੱਕ ਛੋਟਾ ਜਿਹਾ ਭਾਰ ਬੰਨ੍ਹ ਦਿੱਤਾ। ਉਸ ਨੇ ਵੇਖਿਆ ਕਿ ਸਤਰ ਦੀ ਲੰਬਾਈ ਨੂੰ ਬਦਲਣ ਨਾਲ ਪੈਂਡੂਲਮ ਦਾ ਘੁਮਾਵ ਲਗਾਤਾਰ ਬਦਲ ਜਾਂਦਾ ਸੀ। ਆਪਣੀਆਂ ਖੋਜਾਂ ਤੋਂ ਉਤਸ਼ਾਹਤ ਵਿਰਾਜ ਨੇ ਮਹਿਸੂਸ ਕੀਤਾ ਕਿ ਕਿਵੇਂ ਭੌਤਿਕ ਵਿਗਿਆਨ ਦੇ ਸਿਧਾਂਤ ਸਭ ਤੋਂ ਸਰਲ ਗੱਲਾਂ ਨੂੰ ਵੀ ਨਿਯੰਤਰਿਤ ਕਰਦੇ ਹਨ। ਭੌਤਿਕ ਵਿਗਿਆਨ ਲਈ ਉਸ ਦਾ ਉਤਸ਼ਾਹ ਵਧਿਆ ਕਿਉਂਕਿ ਉਸ ਨੇ ਰੋਜ਼ਾਨਾ ਦੀਆਂ ਘਟਨਾਵਾਂ ਦੇ ਪਿੱਛੇ ਦੀਆਂ ਧਾਰਨਾਵਾਂ ਨੂੰ ਸਮਝਣਾ ਸ਼ੁਰੂ ਕੀਤਾ। ਵੱਖ-ਵੱਖ ਸਤਹਾਂ ਉੱਤੇ ਉਸ ਦੀਆਂ ਖਿਡੌਣਾ ਕਾਰਾਂ ਦੀ ਰਫ਼ਤਾਰ ਨੂੰ ਰਗੜਨ ਦੇ ਤਰੀਕੇ ਨੂੰ ਦੇਖ ਕੇ ਉਹ ਹੈਰਾਨ ਰਹਿ ਗਿਆ ਅਤੇ ਉਸ ਨੇ ਉਹਨਾਂ ਦੇ ਰਹੱਸਮਈ ਆਕਰਸ਼ਣ ਅਤੇ ਪ੍ਰਤੀਕਿਰਿਆ ਦੀ ਖੋਜ ਕਰਨ ਲਈ ਚੁੰਬਕ ਨਾਲ ਪ੍ਰਯੋਗ ਕੀਤਾ। ਉਸ ਦੇ ਮਾਤਾ-ਪਿਤਾ ਅਤੇ ਅਧਿਆਪਕ ਉਸ ਦੀ ਸਿੱਖਣ ਦੀ ਉਤਸੁਕਤਾ ਤੋਂ ਹੈਰਾਨ ਹੋਏ ਅਤੇ ਉਸ ਨੂੰ ਅੱਗੇ ਵਧਣ ਲਈ ਉਤਸ਼ਾਹਤ ਕੀਤਾ। ਵਿਰਾਜ ਦੀ ਪਹਿਲਕਦਮੀ ਤੋਂ ਉਤਸ਼ਾਹਤ ਅਧਿਆਪਕ ਨੇ ਆਪਣੇ ਪਾਠਾਂ ਵਿੱਚ ਹੋਰ ਵਿਹਾਰਕ ਪ੍ਰਦਰਸ਼ਨਾਂ ਨੂੰ ਸ਼ਾਮਲ ਕਰਨ ਦਾ ਫੈਸਲਾ ਕੀਤਾ। ਉਸ ਦੇ ਆਤਮ-ਵਿਸ਼ਵਾਸ ਅਤੇ ਉਸ ਦੇ ਗਿਆਨ ਨੂੰ ਸਾਂਝਾ ਕਰਨ ਦੀ ਇੱਛਾ ਨੇ ਗੁੰਝਲਦਾਰ ਸੰਕਲਪਾਂ ਨੂੰ ਜਮਾਤ ਵਿੱਚ ਹਰ ਕਿਸੇ ਲਈ ਵਧੇਰੇ ਪਹੁੰਚਯੋਗ ਅਤੇ ਦਿਲਚਸਪ ਬਣਾਇਆ। ਉਸ ਦੇ ਸਹਿਪਾਠੀਆਂ ਨੇ ਭੌਤਿਕ ਵਿਗਿਆਨ ਨੂੰ ਸਕੂਲ ਵਿੱਚ ਸਿਰਫ਼ ਇੱਕ ਵਿਸ਼ੇ ਵਜੋਂ ਨਹੀਂ, ਸਗੋਂ ਬ੍ਰਹਿਮੰਡ ਦੇ ਅਜੂਬਿਆਂ ਨੂੰ ਸਮਝਣ ਲਈ ਇੱਕ ਉਤਸ਼ਾਹ ਵਜੋਂ ਦੇਖਣਾ ਸ਼ੁਰੂ ਕੀਤਾ। ਵਿਰਾਜ ਦੇ ਜਨੂੰਨ ਅਤੇ ਦ੍ਰਿੜ ਇਰਾਦੇ ਤੋਂ ਪ੍ਰੇਰਿਤ ਹੋ ਕੇ ਸਾਰੇ ਹੀ ਆਪਣੀ ਪੜ੍ਹਾਈ ਵਿੱਚ ਉੱਤਮਤਾ ਪ੍ਰਾਪਤ ਕਰਨ ਲਈ ਉਤਸ਼ਾਹ ਨਾਲ ਭਰ ਗਏ।
ਦੋਸਤੋ, ਵਿਰਾਜ ਦਾ ਭੌਤਿਕ ਗਿਆਨ ਪ੍ਰਤੀ ਉਸ ਦਾ ਜਨੂੰਨ ਦਰਸਾਉਂਦਾ ਸੀ ਕਿ ਕਿਵੇਂ ਸਿੱਖਣ ਲਈ ਸੱਚਾ ਪਿਆਰ, ਸਮਰਪਣ ਅਤੇ ਗਿਆਨ ਸਾਂਝਾ ਕਰਨ ਦੀ ਇੱਛਾ ਦੂਜਿਆਂ ਨੂੰ ਵੀ ਉੱਚੇ ਮੁਕਾਮ ਹਾਸਲ ਕਰਨ ਲਈ ਪ੍ਰੇਰਿਤ ਕਰ ਸਕਦੀ ਹੈ। ਉਸ ਦੀ ਯਾਤਰਾ ਨੇ ਨਾ ਸਿਰਫ ਭੌਤਿਕ ਵਿਗਿਆਨ ਦੀ ਆਪਣੀ ਸਮਝ ਨੂੰ ਵਧਾਇਆ, ਸਗੋਂ ਸਿੱਖਿਆ ਵਿੱਚ ਉਤਸੁਕਤਾ, ਲਗਨ ਅਤੇ ਖੋਜ ਦੀ ਖੁਸ਼ੀ ਦੇ ਮਹੱਤਵ ਉੱਤੇ ਜ਼ੋਰ ਦਿੰਦੇ ਹੋਏ ਪੂਰੇ ਸਕੂਲ ਉੱਤੇ ਇੱਕ ਅਮਿੱਟ ਛਾਪ ਛੱਡ ਦਿੱਤੀ। ਚੰਗੀ ਜੀਵਨ ਜਾਚ ਲਈ ਅਜਿਹੀਆਂ ਹੋਰ ਗਿਆਨਵਰਧਕ ਤੇ ਸਕਾਰਾਤਮਕ ਕਹਾਣੀਆਂ ਤੇ ਵਿਚਾਰਾਂ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ।